ਬਾਪੂ ਦੀ ਗੱਲ ਤੇ ਸਹੀ ਆ, ਇਹ ਮਾਤਾ ਨੇ ਦਲਜੀਤ ਨੂੰ ਬਕਾ ਲੈਣਾ ਵਾ, ਮੈਨੂੰ ਦੱਸਣਾ ਪੈਣਾ ਵਾ ਸਾਰੀ ਗੱਲ। ਦਲਜੀਤ, ਦਲਜੀਤ।
ਹਾਂਜੀ।
ਇੱਧਰ ਆਈ।
ਆਉਣੀ ਆ।
ਕੀ ਕਾਂਡੀ?
ਮੈਂ ਕੁਛ ਨਹੀਂ।
ਹਾਂ, ਤੇ ਮੇਰੀ ਗੱਲ ਸੁਣ, ਮੰਮੀ ਆਈ ਤੇਰੇ ਕੋਲ?
ਨਹੀਂ, ਮੰਮੀ ਨਹੀਂ ਆਏ ਮੇਰੇ ਕੋਲ।
ਮੰਮੀ ਨੇ ਆਉਣਾ ਵਾ ਤੇਰੇ ਕੋਲ।
ਕਿਉਂ, ਕੀ ਹੋ ਗਿਆ?
ਉਹ ਹੋਣਾ ਕੀ ਆ, ਮੰਮੀ ਅੱਜ ਮੈਨੂੰ ਕਹਿੰਦੇ ਕਿ ਦਲਜੀਤ ਨੂੰ ਜੇ ਪੜ੍ਹੀ ਆ ਤੈਨੂੰ ਕਿਤੇ ਲਵਾ ਦੇ।
ਅੱਛਾ।
ਇਹਦਾ ਮਤਲਬ ਕਿ ਮੰਮੀ ਨੂੰ ਕਿਤੇ ਨਾ ਕਿਤੇ ਬਿੜਕ ਲੱਗ ਗਈ ਆ।
ਠੀਕ ਆ।
ਸਮਝੀ ਗੱਲ? ਤੇ ਤੂੰ ਇਦਾਂ ਕਰਨੀ ਆ, ਮੰਮੀ ਤੈਨੂੰ ਜੋ ਮਰਜ਼ੀ ਕਹਿਣ ਆਣ ਕੇ, ਤੂੰ ਬਗਣਾ ਨਹੀਂ ਜਿੰਨੇ ਤੱਕ ਕੋਈ ਗੱਲ ਨਹੀਂ ਬਣ ਜਾਂਦੀ ਨੌਕਰੀ ਦੀ।
ਨਹੀਂ, ਨਹੀਂ, ਮੈਂ ਨਹੀਂ ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਸਮਝੀ ਗੱਲ?
ਹਾਂਜੀ ਹਾਂਜੀ।
ਆਹੋ, ਤੇ ਨੰਬਰ 2, ਜੋ ਮਰਜ਼ੀ ਕਹਿ ਲੈਣ, ਤੂੰ ਨਹੀਂ ਆਪਣੇ ਪੈਰਾਂ 'ਚ ਪਾਣੀ ਪੈਣ ਦੇਣਾ।
ਨਹੀਂ ਨਹੀਂ।
ਠੀਕ ਆ ਨਾ?
ਠੀਕ।
ਉਹਨਾਂ ਨੂੰ ਭਿਣਕ ਲੱਗੀ, ਉਹ ਤੇਰੇ ਮੂੰਹ ਸੁਣਨਾ ਚਾਹੁੰਦੇ ਆ। ਉਹਨਾਂ ਨੇ ਵਿਆਹ ਸਾਡੇ ਨੂੰ ਮੰਨਿਆ ਨਹੀਂਗਾ।
ਹਾਂਜੀ ਹਾਂਜੀ, ਇਹ ਹਾਂ, ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਨਹੀਂ।
ਠੀਕ ਆ, ਗੱਲ ਚੇਤੇ ਰੱਖੀ ਹੁਣ ਮੇਰੀ। ਮੈਂ ਡਰਨ ਡਿਆ, ਮੈਂ ਸ਼ਾਇਦ ਤੇਰੇ ਕੋਲ ਹੋ ਗਏ ਹੋਣਗੇ।
ਨਹੀਂ ਨਹੀਂ, ਮੇਰੇ ਕੋਲ ਨਹੀਂ ਆਈ।
ਹਾਂ, ਤੂੰ ਮੰਨੀ ਨਾ ਜਿੰਨ ਤੱਕ ਨੌਕਰੀ ਲੱਗ ਨਹੀਂ ਜਾਂਦੀ।
ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਠੀਕ ਆ ਨਾ?
ਹਾਂ।
ਚਾਚਾ ਗਿਆ ਅੱਜ ਕਾਗਜ਼ ਲੈ ਕੇ।
ਅੱਛਾ ਅੱਛਾ।
ਮਹਾਰਾਜ ਕਿਰਪਾ ਕਰੇ, ਤੇਰੀ ਗੱਲ ਬਣੀ ਜਾਵੇ ਸ਼ਾਇਦ।
ਚਲ ਵਧੀਆ ਹੋਇਆ ਜੇ ਤੇ ਬਣ ਜੇ।
ਠੀਕ ਆ। ਹਾਂ, ਤੇ ਕੋਈ ਨਾ, ਦਿਹਾੜੀ ਡੰਗ ਕੇ ਪਤਾ ਲੱਗ ਜਾਣਾ ਵਾ।
ਠੀਕ।
ਸਮਝੀ ਗੱਲ?
ਠੀਕ ਆ, ਠੀਕ।
ਆ ਤੇ ਬਾਕੀ ਬਗੀ ਨਾ। ਗੱਲ ਪੱਲੇ ਬੰਨ ਲਾ।
ਨਹੀਂ ਨਹੀਂ, ਮੈਂ ਨਹੀਂ ਹਾਂ, ਨਹੀਂ ਨਹੀਂ, ਤੁਸੀਂ ਨਾ ਫਿਕਰ ਕਰੋ।
ਚੱਲ ਕੋਈ ਨਾ, ਕਰ ਲਾ ਤੂੰ ਕੰਮ ਜਿਹੜਾ ਕਰਨ ਡਈ।
ਹਾਂ, ਚਲੋ ਠੀਕ ਆ।
ਇਹੋ ਗੱਲ ਦੀ ਟੈਨਸ਼ਨ ਸੀਗੀ ਮੈਨੂੰ। ਚਲੋ ਅਜੇ ਤੱਕ ਮੰਮੀ ਨੇ ਦਲਜੀਤ ਨੂੰ ਕੋ ਮਿਲੇ ਨਹੀਂ ਆ।
ਲੈ ਬਈ, ਲੱਗਦੀ ਗੱਲ ਬਣ ਗਈ। ਗੁਰਜਿੰਦਰ ਭਾ ਦਾ ਆ ਗਿਆ ਫੋਨ ਹੈ, ਚੁੱਕਦੇ ਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਭਾ?
ਵਧੀਆ ਠੀਕ ਹੈ। ਮੈਂ ਨਾ ਇੱਥੇ ਆਇਆ ਸੀ ਡਾਕਟਰ ਦੇ ਕੋਲ ਅੱਜ।
ਅੱਛਾ।
ਉਹ ਮੈਂ ਸਾਰੇ ਪੇਪਰ ਵਿਖਾਏ ਆ ਤੇ ਜਿਹੜਾ ਫਾਈਨਲ ਦਾ ਹੁੰਦਾ ਨਾ ਇਹਦਾ ਮਤਲਬ ਸਰਟੀਫਿਕੇਟ, ਉਹ ਵਿੱਚ ਨਹੀਂ ਗਾ ਇਹਦਾ।
ਅੱਛਾ। ਤੇ ਯਾਰ ਕੁੜੀ ਨੇ ਸਾਰੇ ਪਾ ਕੇ ਦਿੱਤੇ ਸੀ।
ਉਹਨੂੰ ਕਹੋ ਵੀ ਇੱਕ ਵਾਰੀ ਚੈੱਕ ਕਰੇ।
ਹੈਂ?
ਅਸੀਂ ਸਾਰੇ ਚੈੱਕ ਕੀਤੇ, ਡਾਕਟਰ ਸਾਹਿਬ ਨੇ ਵੇਖਿਆ, ਮੈਨੂੰ ਤਾਂ ਪਤਾ ਨਹੀਂਗਾ।
ਅੱਛਾ।
ਕਹਿੰਦੇ ਵੀ ਉਹ ਫਾਈਨਲ ਦਾ ਹੈ ਨਹੀਂਗਾ ਵਿੱਚ। ਤੇ ਉਹ ਜ਼ਰੂਰੀ ਜ਼ਿਆਦਾ।
ਠੀਕ ਹੈ, ਠੀਕ। ਉਹ ਚੰਗੀ ਤਰ੍ਹਾਂ ਵੇਖ ਲੈਣਾ ਯਾਰ, ਉਹਦੇ ਵਿੱਚ ਹੀ ਹੋਣੇ ਕਾਗਜ਼ ਤੇ ਉਹੀ ਜਿਹੜੇ ਹੈਗੇ ਸੀ। ਹੈਂ?
ਨਹੀਂ, ਚੈੱਕ ਕੀਤੇ ਸਾਰੇ ਅਸੀਂ ਕੀਤੇ ਆ, ਫੇਰ ਹੀ ਤੁਹਾਨੂੰ ਫੋਨ ਕੀਤਾ ਬਾਅਦ ਵਿੱਚ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਕਰੀ ਫਿਰ, ਮੈਂ ਨਾ ਸ਼ਨੀ ਨੂੰ ਪੁੱਛ ਕੇ ਤੇ ਦੱਸਣਾ ਵਾ, ਹੈਂ?
ਹਾਂਜੀ। ਠੀਕ ਹੈ, ਠੀਕ ਆ।
ਤੇ ਤੁਸੀਂ ਇੱਥੋਂ ਕਦੋਂ ਆਉਣਾ ਹੁਣ?
ਕੋਈ ਨਹੀਂ, ਮੈਂ ਤੁਹਾਡਾ ਫੋਨ ਲੈ ਕੇ ਤੇ ਆ ਜਾਊਂਗਾ।
ਆ ਚੱਲ ਠੀਕ ਹੈ, ਠੀਕ ਹੈ ਫਿਰ।
ਹਾਂਜੀ ਜੀ, ਇੱਥੇ ਬੈਠਾ ਕੋਈ ਗੱਲ।
ਮੈਂ ਪੁੱਛ ਕੇ ਨਾ ਸੰਨੀ ਨੂੰ ਵੀ ਕਿਹੜਾ ਕਾਗਜ਼ ਘਟ ਗਿਆ ਉੱਥੇ, ਹੈਂ?
ਹਾਂਜੀ।
ਤੇ ਫਿਰ ਤੈਨੂੰ ਮੈਂ ਦੱਸਣਾ ਹੈ।
ਹਾਂ, 10 ਕੁ ਮਿੰਟ ਤੱਕ ਨਾ ਪਤਾ ਕਰਕੇ ਤੇ ਦੱਸ ਦਿਓ ਮੈਨੂੰ ਫਿਰ।
ਆਹੋ। ਚੱਲ ਠੀਕ ਹੈ, ਠੀਕ ਹੈ, ਇੱਥੇ ਰਹੀਂ ਹੈਂ?
ਹਾਂਜੀ ਹਾਂਜੀ, ਇੱਥੇ।
ਆਹ ਚੱਲ ਠੀਕ ਹੈ, ਚੰਗਾ।
ਚੰਗਾ ਜੀ, ਓਕੇ।
ਲੈ ਬਈ, ਬਣਿਆ ਬਣਿਆ ਕੰਮ ਨਾ ਇੱਕ ਕਾਗਜ਼ ਤੋਂ ਰਹਿ ਗਈ। ਚੱਲ ਯਾਰ ਮਨਾ ਸੰਨੀ ਕੋ ਪੁੱਛਣਾ ਕਿੱਥੇ ਕਿਹੜਾ ਰਹਿੰਦਾ ਵਾ।
ਉਹ ਮੇਰੀ ਗੱਲ ਸੁਣ, ਉਹ ਪੇਪਰ ਸਾਰੇ ਉੱਥੇ ਘਲਾਏ ਸੀ ਤੂੰ?
ਹਾਂਜੀ, ਪੇਪਰ ਤੇ ਡੈਡੀ ਸਾਰੇ ਦਿੱਤੇ ਆ।
ਮੇਰੀ ਗੱਲ ਸੁਣ, ਗੁਰਜਿੰਦਰ ਦਾ ਆਇਆ ਫੋਨ, ਉਹ ਕਹਿੰਦਾ ਜਿਹੜਾ ਤੀਜੇ ਸਾਲ ਦਾ ਵਾ ਨਾ, ਉਹ ਹੈ ਨੀਗਾ ਵਿੱਚ, ਜਿਹੜਾ ਸਰਟੀਫਿਕੇਟ ਜਾਂਦਾ ਵਾ।
ਕੀ ਗੱਲ ਹੋ ਗਈ ਹੈ? ਹਾਂ,
ਦੋਵਾਂ ਸਾਲਾਂ ਦੇ ਹੈਗੇ, ਇੱਕ ਪਹਿਲੇ ਸਾਲ ਦਾ, ਦੂਜੇ ਤੀਜੇ ਦਾ ਹੈ ਨਹੀਂ ਵਿੱਚ।
ਪੇਪਰ ਉਹਨੇ ਸਾਰੇ ਚੈੱਕ ਕੀਤੇ ਜੇ, ਸਾਰੇ ਤੇ ਕਿੱਟ 'ਚ ਪਏ ਹੁੰਦੇ ਆ।
ਯਾਰ ਫਿਰ ਮੈਨੂੰ ਨਹੀਂ ਇਹ ਗੱਲ ਦਾ ਪਤਾ।
ਨਹੀਂ ਨਹੀਂ, ਜੋ ਤੁਸੀਂ ਤੁਹਾਡੀ ਅਲਮਾਰੀ 'ਚ ਮੈਂ ਰੱਖਤੇ ਆ, ਚਾਬੀ ਤੁਹਾਡੇ ਕੋਲ ਰਹਿੰਦੀ ਆ ਨਾ, ਫਿਰ ਚੱਕਰ ਕੀ ਪਿਆ ਵਾ?
ਆਹੋ, ਚਾਬੀ ਮੇਰੇ ਕੋਲ ਰਹਿੰਦੀ ਆ, ਉਹ ਕਿਤੇ ਖੁੱਲੇ ਰਹਿ ਜਾਂਦਾ। ਮੈਂ 24 ਘੰਟੇ ਚਾਬੀਆਂ ਕਰਨੀਆਂ ਤੇ ਮੈਨੂੰ ਬਾਹਰ ਅੰਦਰ ਦਾ ਕੰਮ ਹੈ ਨਹੀਂ ਕੋਈ।
ਮੈਨੂੰ ਇੱਕ ਵਾਰ ਦਲਜੀਤ ਕੋ ਕਲੀਅਰ ਕਰ ਲੈਣ ਦਿਓ, ਦਲਜੀਤ ਨੂੰ ਇੱਕ ਵਾਰੀ ਪੁੱਛ ਲੈਣ ਦਿਓ, ਫਿਰ ਮੈਂ ਵੇਖਦਾ।
ਹੈਂ, ਉਹਨੂੰ ਪੁੱਛੀ ਵੀ ਜਾਂ ਉੱਥੋਂ ਤੇ ਉਹਨਾਂ ਦੇ ਵੀ ਤਿੰਨ ਹੁੰਦੇ ਆ।
ਤਿੰਨ ਹੁੰਦੇ ਆ
ਹੈਂ, ਉਹਨੂੰ ਆਖੀ ਵੀ ਇੱਕ ਘਟਦਾ ਹੀ ਪਤਾ ਨਹੀਂ ਜਿਹੜਾ ਤੀਜੇ ਲਾਸਟ ਸਾਲ ਦਾ ਵਾ।
ਤੇ ਕੀ ਆਂਦੇ ਭਾਈ ਉਹਦਾ?
ਉਹ ਕਹਿੰਦਾ ਕੰਮ ਤੇ ਬਣਿਆ ਵਾ ਤੇ ਗਿਰਫ ਇੱਕੋ ਤੋਂ ਕੰਮ ਅੜ ਗਿਆ ਈ।
ਅੱਛਾ ਚਲੋ ਤੁਸੀਂ ਰੁਕੋ, ਮੈਂ ਉਹਨੂੰ ਪੁੱਛਦਾ ਹੁਣੇ।
ਆਹ ਜਾਂ ਪੁੱਛ ਗਿਆ ਮੇਰਾ, ਫਿਰ ਦੱਸੀ ਫਿਰ ਮੈਨੂੰ। ਹੈਂ ਯਾਰ, ਹੱਦ ਕੀਤੀ ਆ, ਗੇਮ ਸਿਰੇ ਲੱਗੀ ਲੱਗੀ ਖਰਾਬ ਹੋ ਚੱਲੀ ਉਹ। ਹੈਂ, ਪਤਾ ਨਹੀਂ ਘਰੇ ਨਾ ਮੈਨੇ ਵੇਖਿਆ ਇਹ ਕਹਿਣ ਡਿਆ ਕਾਗਜ਼ ਪੂਰੇ ਆ। ਚਲੋ ਬਾਕੀ ਵੇਖਦੇ ਆ ਕੀ ਹਿਸਾਬ ਕਿਤਾਬ ਆ।
ਦਲਜੀਤ, ਉਹ ਤੂੰ ਕੀ ਧੁੱਪੇ ਕਰੀ ਜਾਂਦੀ?
ਹਾਂਜੀ। ਮੈਂ ਕੁਛ ਨਹੀਂ ਆ ਵੜੀਆਂ ਨਹੀਂ।
ਉਹ ਮੇਰੀ ਗੱਲ ਸੁਣ, ਉਹ ਕਾਗਜ਼ ਚੰਗੀ ਤਰ੍ਹਾਂ ਚੈੱਕ ਕੀਤੇ ਸੀ?
ਹਾਂਜੀ। ਹਾਂ, ਮੈਂ ਸਾਰੇ ਕਾਗਜ਼ ਦਿੱਤੇ ਤੁਹਾਨੂੰ।
ਉਹ ਤੇਰਾ ਇੱਕ ਸਰਟੀਫਿਕੇਟ ਮਿਸ ਵਾ ਵਿੱਚੋਂ, ਪਿੰਡ ਤੇ ਨਹੀਂ ਪਿਆ ਤੇਰੇ?
ਉਹ ਕਿੱਥੇ ਚਲ ਗਿਆ? ਨਹੀਂ ਨਹੀਂ, ਮੇਰੇ ਸਾਰੇ ਸਰਟੀਫਿਕੇਟ ਬੈਕ ਵਿੱਚ ਹੀਗੇ।
ਹਾਂ, ਉਹ ਅਲਮਾਰੀ ਚੈੱਕ ਕਰ, ਇੱਧਰ ਆ।
ਹਾਏ, ਜੇ ਉਹ ਗਵਾਚ ਗਿਆ ਤੇ ਫੇਰ?
ਉਹ ਇੱਧਰ ਆ ਪਹਿਲੋਂ ਯਾਰ, ਚੰਗੀ ਤਰ੍ਹਾਂ
ਹਾਏ, ਪਰ ਗੁਸ਼ਨ ਮੈਂ ਸਾਰੇ ਦਿੱਤੇ ਸੀਗੇ।
ਉਹ ਯਾਰ ਵੇਖ ਤੇ ਲੈ।
ਵੇਖ ਲਓ ਇੱਕ ਵਾਰੀ ਤੁਸੀਂ ਆਪ।
ਉਹ ਨਹੀਂ, ਆ ਤਾਂ ਸਾਰੇ ਦੂਜੇ ਆ। ਹੋਰ ਚੰਗੀ ਤਰ੍ਹਾਂ ਵੇਖ ਹਾਂ, ਰੱਖ ਦੇ। ਤੈਨੂੰ ਪਤਾ ਚੰਗੀ ਤਰ੍ਹਾਂ ਤੂੰ ਸਾਰੇ ਉੱਥੇ ਰੱਖੇ ਸੀ।
ਹਾਂ ਗੁਸ਼ਨ, ਮੈਂ ਉਹਦੇ 'ਚ ਹੀ ਰੱਖੇ ਸੀ ਸਾਰੇ।
ਤੂੰ ਇਦਾਂ ਕਰ, ਇੱਥੇ ਵੇਖ ਲਾ, ਜੇ ਨਹੀਂ ਗੱਲ ਬਣਦੀ ਸੈਰਸ ਨੂੰ ਫੋਨ ਲਾ।
ਚੱਲ ਮੈਂ ਇੱਕ ਵਾਰੀ ਸੈਰਸ ਨੂੰ ਪੁੱਛ ਕੇ ਵੀ ਵੇਖ ਲੈਂਦੀ ਆ, ਸ਼ੱਕ ਕੱਢ ਦਿੰਦੀ ਆਪਣਾ।
ਆਹ ਉਹਨੂੰ ਕਰ ਫੋਨ।
ਫੋਨ ਕਿਹਦਾ ਆ ਗਿਆ ਵਾ? ਭੈਣ ਦਾ ਫੋਨ। ਹੈਲੋ,
ਹੈਲੋ ਸੈਰਸ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਾਹ ਵਧੀਆ, ਠੀਕ ਠਾਕ। ਕੀ ਕਰਨ ਡਈ ਆ?
ਮੈਂ ਕੁਛ ਨੀ, ਤੂੰ ਘਰੇ ਹੀ ਆ?
ਆਹੋ, ਮੈਂ ਘਰੇ ਹੀ ਹਵੇਲੀ ਖਲੋਤਾ ਸੀ।
ਮੇਰੀ ਗੱਲ ਸੁਣ, ਮੇਰਾ ਨਾ ਇੱਕ ਸਰਟੀਫਿਕੇਟ ਨਹੀਂ ਲੱਭਦਾ ਪਿਆ
ਕਿਹੜਾ?
ਨਰਸਿੰਗ ਦਾ। ਤੂੰ ਏਦਾਂ ਕਰ
ਭੈਣ, ਸਰਟੀਫਿਕੇਟ ਤੇ ਤੇਰੇ ਸਾਰੇ ਦੇ ਤੇ ਸੀ
ਮੈਨੂੰ, ਪਰ ਮੈਨੂੰ ਲੱਭਣ ਨਹੀਂ ਡਿਆ ਹੈਗਾ। ਤੂੰ ਏਦਾਂ
ਯਾਰ, ਤੈਨੂੰ ਫਾਈਲ ਤੇ ਤੈਨੂੰ ਸਾਰੀ ਫੜਾਤੀ ਸੀ ਮੈਂ ਜਦੋਂ ਜਾਣ ਲੱਗੀ ਹਾਂ ਤੂੰ।
ਪਰ ਤੂੰ ਏਦਾਂ ਕਰ ਮੇਰਾ ਵੀਰ, ਜਾ ਕੇ ਇੱਕ ਵਾਰੀ ਅਲਮਾਰੀ 'ਚ ਵੇਖ।
ਮੈਂ ਨਾ ਕਦੇ ਤੇ ਚੈੱਕ ਕਰ ਲੈਣਾ ਆਪਣੇ ਵੱਲੋਂ, ਉਦਾਂ ਤੈਨੂੰ ਸਾਰੇ ਕਾਗਜ਼ ਫੜਾ ਕੇ ਲੈ। ਕੀ ਹੋਇਆ, ਕੀ ਗਵਾਚ ਗਿਆ ਵਾ?
ਲੱਭਣ ਨਹੀਂ ਡਿਆ ਹੈਗਾ। ਮੈਂ ਉਦੋਂ ਗੁਰਸ਼ਰਨ ਨੂੰ ਦਿੱਤੇ ਤੇ ਪਤਾ ਨਹੀਂ ਉਹਨਾਂ ਨੇ ਚੈੱਕ ਕੀਤੇ ਤੇ ਉਹ ਕਹਿੰਦੇ ਵਿੱਚ ਹੈ ਨਹੀਂ ਹੈਗਾ।
ਉਹ ਚੱਲ ਟੈਨਸ਼ਨ ਨਾ ਲੈ, ਜੇ ਨਾ ਲੱਭੂਗਾ ਫਿਰ ਜਾ ਕੇ ਜਿੱਥੋਂ ਤੂੰ ਕੀਤੀ ਨਰਸਿੰਗ ਉੱਥੋਂ ਜਾ ਕੇ ਲੈ ਆਵਾਂਗੇ ਫਿਰ, ਉੱਥੇ ਕੀ ਹੋਣ ਡਿਆ ਵਾ।
ਤੂੰ ਏਦਾਂ ਕਰ, ਇੱਕ ਵਾਰੀ ਚੈੱਕ ਕਰਕੇ ਨਾ ਸਾਰੇ ਮੈਨੂੰ ਦੱਸ ਫਿਰ।
ਚੱਲ ਕੋਈ ਨਹੀਂ, ਮੈਂ ਚੈੱਕ ਕਰ ਲੈਣਾ ਵਾ।
ਹਾਂ ਚੱਲ ਠੀਕ, ਮੈਨੂੰ ਫਿਰ ਫੋਨ ਕਰੀ।
ਚੰਗਾ ਚੰਗਾ, ਓਕੇ।
ਚੰਗਾ।
ਯਾਰ ਕਾਗਜ਼ ਤੇ ਸਾਰੇ ਦੇ ਕੇ ਤੋਰੇ ਸੀ ਇਹਨੂੰ ਮੈਂ, ਪਤਾ ਨਹੀਂ ਕੀ ਕਰਦੀ ਫਿਰਦੀ ਉਹ। ਚੱਲ ਇੱਕ ਵਾਰੀ ਆਪਣੇ ਲਈ ਤਸੱਲੀ ਕਰ ਲੈਣਾ, ਜੇ ਨਾ ਲੱਭੂਗਾ ਉੱਥੋਂ ਜਾ ਕੇ ਮੈਂ ਲੈ ਕੇ ਦਊਂ ਫਿਰ ਇਹਨੂੰ। ਚੱਲ ਵੇਖਣਾ ਇੱਕ ਵਾਰੀ। ਯਾਰ ਮੇਰੇ ਤਾਂ ਕਾਗਜ਼ਾਤ ਇਹੋ ਹੀ ਆ, ਇਹ 'ਚ ਵੇਖ ਵੇਖ ਲੈਂਦਾ। ਨਹੀਂ ਯਾਰ, ਇਹ 'ਚ ਤਾਂ ਹੈ ਨਹੀਂ ਕੋਈ ਵੀ। ਇਹਨਾਂ 'ਚ ਵੀ ਹੈ ਨਹੀਂ ਕੋਈ ਵੀ। ਯਾਰ ਜੇ ਮੇਰੀ ਭੈਣ ਦਾ ਗਵਾਚ ਗਿਆ ਸਰਟੀਫਿਕੇਟ, ਵਿਚਾਰੀ ਕੀ ਕਰੂਗੀ? ਹੈਂ, 3-4 ਸਾਲ ਉਹਨੂੰ ਪੜ੍ਹਾਇਆ ਇਸੇ ਕਰਕੇ ਵੀ ਚੱਲ ਕੋਈ ਨੌਕਰੀ ਮਿਲ ਜੂਗੀ। ਮੈਨੂੰ ਤਾਂ ਲੱਗਣਾ ਕਿ ਇਹਦੀ ਸੱਸ ਦਾ ਹੱਥ ਵਾ ਇਹਦੇ ਵਿੱਚ। ਹੁਣ ਅੱਗੇ ਦਾ ਮੈਨੂੰ ਪਤਾ ਨਹੀਂਗਾ, ਪਰ ਕੋਈ ਗੱਲ ਨਹੀਂ, ਇੱਕ ਵਾਰੀ ਤੇ ਮੈਂ ਜਾ ਕੇ ਨਾ ਉੱਥੇ ਫੇਰਾ ਮਾਰ ਕੇ ਨਾ ਕਾਲਜ ਵੀ ਜੇ ਸਰਟੀਫਿਕੇਟ ਤੁਸੀਂ ਦੇ ਦਿਓ ਸਾਨੂੰ ਤਾਂ ਤੁਹਾਡਾ ਭਲਾ ਹੋ ਜੂ ਤੁਹਾਡਾ ਵੀ, ਹੈਂ, ਸਾਡਾ ਭੈਣ ਮੇਰੇ ਦਾ ਟਾਈਮ ਸਰ ਜੂਗਾ। ਚੱਲ ਫੋਨ ਤਾਂ ਕਰਾਂ ਭੈਣ ਨੂੰ ਵੀ, ਹੈ ਨਹੀਂ ਲੱਭੇ ਯਾਰ।
ਹਾਏ ਰੱਬਾ, ਹਜੇ ਤੱਕ ਸੈਰਸ ਦਾ ਫੋਨ ਵੀ ਨਹੀਂ ਆਇਆ ਹੈਗਾ। ਪਤਾ ਨਹੀਂ ਮੇਰਾ ਸਰਟੀਫਿਕੇਟ ਲੱਭਾ ਹੋਣਾ ਕਿ ਨਹੀਂ। ਹਾਏ ਸੱਚੇ ਪਾਤਸ਼ਾਹ, ਮੇਰਾ ਸਰਟੀਫਿਕੇਟ ਲੱਭ ਜੇ। ਲੈ, ਸੈਰਸ ਦਾ ਫੋਨ ਆ ਹੀ ਗਿਆ। ਹਾਏ, ਲੱਭ ਗਿਆ ਹੋਣਾ ਮੇਰਾ ਸਰਟੀਫਿਕੇਟ। ਹੈਲੋ।
ਹੈਲੋ।
ਹਾਂ ਸੈਰਸ।
ਮੈਂ ਭੈਣ ਮੈਂ ਸਾਰੇ ਵੇਲਾ ਨਹੀਂ ਲੱਭਾ ਮੈਨੂੰ ਕਿਤੇ ਤੇਰਾ ਸਰਟੀਫਿਕੇਟ।
ਹਾਏ, ਨਹੀਂ ਲੱਭਾ ਕਿਤੇ ਵੀ?
ਆਹੋ।
ਹਾਏ, ਹੁਣ ਮੈਂ ਕੀ ਕਰੂੰਗੀ?
ਚੱਲ ਤੂੰ ਟੈਨਸ਼ਨ ਨਾ ਲੈ, ਤੇਰੇ ਮੈਂ ਜਾਨਾ ਕਾਲਜ, ਉੱਥੋਂ ਸ਼ਾਇਦ ਮਿਲ ਜੇ ਫੇਰ ਇੱਕ ਵਾਰੀ।
ਪਤਾ ਨਹੀਂ ਹੁਣ ਉੱਥੋਂ ਵੀ ਜੇ ਨਾ ਮਿਲਿਆ ਤੇ ਫਿਰ ਮੈਂ ਕੀ ਕਰੂੰਗੀ?
ਉਹ ਚੱਲ ਤੂੰ ਘਬਰਾਉਣੀ ਕਿਉਂ ਆ, ਕੋਈ ਗੱਲ ਲੱਭ ਜਾਣਾ, ਇੱਥੇ ਕਿਤੇ ਧਿਆਨ ਨਾਲ ਵੇਖ, ਤੈਨੂੰ ਸਾਰੇ ਕਾਗਜ਼ ਦੇ ਕੇ ਤੋਰਿਆ ਇੱਥੋਂ ਮੈਂ।
ਹਾਏ, ਮੈਨੂੰ ਤੇ ਬੜੀ ਟੈਨਸ਼ਨ ਪਈ ਓ।
ਚੱਲ ਟੈਨਸ਼ਨ ਨਾ ਲੈ ਬਹੁਤੀ, ਕੋਈ ਗੱਲ ਨਹੀਂ ਹੁੰਦੀ। ਮੇਰੀ ਗੱਲ ਸੁਣ, ਮੈਂ ਆਉਣਾ ਤੇਰੇ ਕੋਲ, ਠੀਕ ਆ?
ਹਾਂ ਹਾਂ। ਚੱਲ ਠੀਕ ਆ, ਆ ਜਾ ਆ ਜਾ।
ਆਹੋ, ਤੇ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਨਹੀਂ ਨਹੀਂ, ਠੀਕ ਆ।
ਆਹ ਚੰਗਾ।
ਚੰਗਾ। ਹਾਏ, ਮੈਨੂੰ ਤੇ ਇਹ ਕਿ ਉੱਥੇ ਲੱਭ ਜੂਗਾ। ਹਾਏ, ਉੱਥੇ ਵੀ ਨਹੀਂ ਲੱਭਾ, ਹੁਣ ਮੈਂ ਕੀ ਕਰੂੰਗੀ?
ਚੱਲ ਆਹ ਬਣ ਗਈ ਗੱਲ ਹੈ। ਵੇਖ ਕਿੱਦਾਂ ਰੋਣ ਡਈ ਆ, ਕਿੱਦਾਂ ਤਰਲੇ ਲੈਣ ਡਈ ਆ। ਹੁਣ ਪਤਾ ਲੱਗਾ ਤੈਨੂੰ ਕਿਸੇ ਨੂੰ ਕਿੱਦਾਂ ਸਤਾਈਦਾ ਵਾ? ਹੁਣ ਆਪਣੇ ਤੇ ਬੀਤੀਆਂ ਵਾ ਨਾ, ਤੇ ਹੁਣ ਰੋਣ ਡਈ ਆ, ਹੁਣ ਮੇਰਾ ਸਰਟੀਫਿਕੇਟ ਹੀ ਨਹੀਂ ਲੱਭਦਾ। ਲੱਭ ਲੱਭ ਮਰ ਜਾਏਂਗੀ, ਇਹ ਨਾ ਲੱਭੂਗਾ ਤੈਨੂੰ ਕਦੇ ਜ਼ਿੰਦਗੀ ਦੇ ਵਿੱਚ। ਤੂੰ ਵੀ ਕੀ ਯਾਦ ਕਰੇਂਗੀ? ਵਿਆਹ ਕਰਾਉਣ ਲੱਗੀ ਨੇ ਤੇ ਇੱਕ ਵਾਰੀ ਨਹੀਂ ਸੋਚਿਆ ਵੀ ਅਗਲੇ ਦੀ ਮਾਂ ਦੇ ਢਿੱਡ ਵਿੱਚ ਕਰੀਜਾਂ ਹੈਗੀਆਂ ਵਾ, ਹੈ। ਉਦੋਂ ਤਾਂ ਫਟਾਫਟ ਵਿਆਹ ਕਰਕੇ ਛੇਤੀ ਆਉਣ ਦੀ ਕੀਤੀ ਵੀ ਚੰਗਾ ਭਲਾ ਘਰ ਲੱਭ ਗਿਆ ਵਾ ਤੇ ਜਾ ਕੇ ਐਸ਼ ਕਰੂੰਗੀ। ਤੇ ਗਾੜੀ ਵੀ ਜੀਵਨ ਆ, ਐਡੀ ਛੇਤੀ ਤੈਨੂੰ ਐਸ਼ਾਂ ਨਹੀਂ ਕਰਨ ਦਿੰਦੀ। ਚੱਲ ਹਾਂ ਜਰਾ ਕੁ ਤੂੰ।
ਦਲਜੀਤ, ਕੀ ਗੱਲ ਆ, ਬੜਾ ਮੂੰਹ ਸੁੱਟਿਆ ਵਾ?
ਕੁਛ ਨਹੀਂ, ਮੈਂ ਸੈਰਸ ਨੂੰ ਵੀ ਫੋਨ ਕੀਤਾ ਸੀ।
ਹਾਂ, ਕੀ ਆਂਦਾ?
ਸੈਰਸ ਕਹਿੰਦਾ ਨਹੀਂ ਲੱਭਾ ਹੈਗਾ, ਉੱਥੇ ਵੀ ਨਹੀਂ ਹੈਗਾ।
ਉੱਥੇ ਵੀ ਨਹੀਂ ਹੈਗਾ?
ਨਹੀਂ, ਤੁਹਾਨੂੰ ਜਦੋਂ ਬੈਗ ਫੜਾਇਆ ਸੀ, ਤੁਸੀਂ ਵੀ ਸਾਰੇ ਸਰਟੀਫਿਕੇਟ ਵੇਖੇ ਸੀ ਨਾ?
ਹੂੰ। ਉਹ ਮੈਂ ਵੇਖਣ ਲੱਗਾ ਬਾਹਰ ਕੋਈ ਆ ਗਿਆ ਤੇ ਇਦਾਂ ਹੀ ਚੁੱਕ ਕੇ ਮੈਂ ਅਲਮਾਰੀ 'ਚ ਰੱਖਤਾ ਬਾਅਦ 'ਚ।
ਤੇ ਉੱਥੋਂ ਕਿੱਥੇ ਚੱਲ ਗਿਆ?
ਚੱਲ ਕੋਈ ਨਾ, ਦਿਲ ਨਾ ਹੌਲਾ ਕਰ, ਆਪੇ ਲੱਭ ਜਾਂਦਾ। ਇੱਧਰ ਆ।
ਹਾਏ, ਜੇ ਨਾ ਲੱਭਾ ਆਪਾਂ ਕੀ ਕਰਾਂਗੇ?
ਓਏ ਆ ਜਾ, ਐਵੇਂ ਗਰਮੀ 'ਚ ਬੈਠੀ ਆ, ਆ ਜਾ ਅੰਦਰ, ਲੱਭ ਜੂਗਾ। ਓਏ ਆ ਜਾ, ਐ ਬਾਹਰ ਗਰਮੀ 'ਚ ਬੈਠੀ ਆ, ਕੋਈ ਨਾ ਲੱਭ ਜੂਗਾ, ਦਿਲ ਨਹੀਂ ਹੌਲਾ ਕਰੀਦਾ।
ਸਨੀ, ਮੇਰੀ ਗੱਲ ਸੁਣ ਇੱਕ ਮਿੰਟ।
ਹਾਂਜੀ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਵੀ ਰੋਂਦੀ ਫਿਰਨ ਡਈ ਆ ਹੈ ਤੇ ਤੇਰਾ ਵੀ ਮੂੰਹ ਉਤਰਿਆ ਵਾ, ਗੱਲ ਕੀ ਆ?
ਮਾਤਾ, ਰੋਣਾ ਰਾਣਾ ਕੀ ਆ, ਉਹ ਸਰਟੀਫਿਕੇਟ ਨਹੀਂ ਲੱਭਣ ਡਿਆ ਉਹਦਾ ਇੱਕ ਸਾਲ ਦਾ।
ਸਰਟੀਫਿਕੇਟ?
ਆਹੋ।
ਵੇ ਕਿਹੜਾ ਸਰਟੀਫਿਕੇਟ?
ਉਹ ਨਰਸਿੰਗ ਦਾ ਜਿਹੜਾ।
ਨਹੀਂ ਤੇ ਇਹ ਨਿਆਣੀ ਆ, ਇਹਨੂੰ ਨਹੀਂ ਪਤਾ ਆਪਣੀ ਚੀਜ਼ਾਂ ਕਿੱਦਾਂ ਸਾਂਭਣੀਆਂ ਵਾ।
ਮਾਤਾ, ਨਿਆਣੇ ਨਹੀਂ ਆ, ਰੱਖੀ ਤੇ ਉਹਨੇ ਸਾਂਭ ਕੇ ਆ, ਚਲੋ ਵਾਧਾ ਘਾਟਾ ਹੋ ਗਿਆ ਵਾ, ਹੁਣ ਤੁਸੀਂ ਤਾਂ ਨਾ ਇਦਾਂ ਕਰੋ।
ਮੇਰੀ ਗੱਲ ਸੁਣ, ਜੇ ਸਾਂਭ ਕੇ ਰੱਖੀ ਹੋਵੇ ਤੇ ਫਿਰ ਉੱਥੇ ਹੀ ਹੋਣੀ, ਉਹਨੂੰ ਕਿਹੜਾ ਕੋਈ ਖਾ ਗਿਆ ਵਾ?
ਉਹ ਮਾਤਾ, ਮੇਰੀ ਗੱਲ ਸੁਣ, ਉਹਨੇ 3 ਸਾਲ ਲਾ ਕੇ ਨਰਸਿੰਗ ਕੀਤੀ ਆ, ਹੈ ਉਹਨੇ ਆਪ ਗਵਾਉਣਾ ਹੀ? ਦੱਸ ਮੈਨੂੰ, ਤੂੰ ਵੀ ਇਹੋ ਜਿਹੀਆਂ ਗੱਲਾਂ ਕਰਦੀ ਆ।
ਵੇ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਅੱਖਾਂ ਬੰਦ ਕਰਕੇ ਯਕੀਨ ਕਰੀ ਜਾਂਦਾ ਵਾ।
ਹਾਂ।
ਕੀ ਪਤਾ ਤੀਜੇ ਸਾਲ ਦਾ ਪੂਰਾ ਹੋਇਆ ਉਹਦੇ ਕੋਲ ਕੋਰਸ ਕਿ ਨਹੀਂ ਹੋਇਆ।
ਉਹ ਮਾਤਾ, ਪਾਸ ਆ, ਮੈਂ ਵੇਖਿਆ ਆਪਣੀ ਅੱਖੀ।
ਵੇਖਿਆ ਵੀ ਤੂੰ?
ਉਹ ਤੂੰ ਇਹੋ ਗੱਲ ਲੱਭਦੀ ਹਰ ਵਾਰੀ ਯਾਰ, ਸਗੋਂ ਲੱਭਾ ਨਾਲ ਹੋ ਗਏ ਤੂੰ ਉੱਤੋਂ ਦੀ, ਸਗੋਂ ਉਹੀ ਗੱਲ।
ਮੈਨੂੰ ਨਹੀਂ ਲੱਗਦਾ, ਪਤਾ ਨਹੀਂ, ਮੈਂ ਤਾਂ ਤਾਂ ਕਹਿਣ ਡਈ ਆ ਵੀ ਭੋਲਿਆ ਐਵੇਂ ਇਹਨਾਂ ਦੇ ਗੱਲਾਂ 'ਚ ਫਸੀ ਜਾ, ਕੀ ਪਤਾ ਇਹਦਾ ਤੀਜੇ ਸਾਲ ਦਾ ਕੋਰਸ ਤਾਂ ਪੂਰਾ ਹੋਇਆ ਹੀ ਨਹੀਂਗਾ।
ਉਹ ਮਾਤਾ, ਦਿਮਾਗ ਅੱਗੇ ਬੜਾ ਖਰਾਬ ਹੋਇਆ ਈ ਓ, ਐਵੇਂ ਨਾ ਇਦਾਂ ਦੀਆਂ ਗੱਲਾਂ ਕਰ। ਜੇ ਲੱਭਾਉਣਾ ਤਾਂ ਲੱਭਾ ਦੇ ਨਾਲ, ਨਹੀਂ ਤੇ ਕੋਈ ਗੱਲ ਨੀ, ਆਪਾਂ ਲੱਭ ਲਾਂਗੇ।
ਚੱਲ ਕੋਈ ਨਹੀਂ, ਮੈਂ ਕਿਹੜੀ ਤੇਰੀ ਦੋਖਣ ਵਾਂ, ਮੈਂ ਮਾਂ ਵਾਂ ਤੇਰੀ, ਮੈਂ ਤੇਰਾ ਭਲਾ ਹੀ ਚਾਹੁੰਦੀ ਆ, ਠੀਕ ਆ ਨਾ? ਕਦੀ ਮਾਵਾਂ ਵੀ ਔਲਾਦ ਦਾ ਮਾੜਾ ਚਾਹੁੰਦੀਆਂ ਵਾਂ?
ਮਾਤਾ, ਪਰ ਮੇਰੀ ਗੱਲ ਸੁਣ, ਇਦਾਂ ਦੀਆਂ ਗੱਲਾਂ ਨਾ ਕਰ, ਠੀਕ ਆ? ਨਾਲ ਹੈਲਪ ਕਰਾ ਜੇ ਕਰਾਉਣੀ ਆ ਤੇ।
ਚੱਲ ਕੋਈ ਨਹੀਂ, ਕਰਾਉਣੀ ਆ ਮੈਂ, ਜਾ ਚੁੱਪ ਕਰਾ ਉਹਨੂੰ।
ਆਹੋ, ਦਿਲ ਅੱਗੇ ਬੜਾ ਦੁਖੀ ਆ।
ਵੇਖਾਂ ਕਿੱਡਾ ਹੇਜ ਚੜਿਆ ਮੈਨੂੰ ਹੈ, ਹੁਣ ਸਰਟੀਫਿਕੇਟ ਨਹੀਂ ਲੱਭਦਾ ਤੇ ਇਹਦੇ ਵਿੱਚ ਮੇਰੀ ਗਲਤੀ ਆ। ਮੈਨੂੰ ਤੇ ਐਉਂ ਅੱਖਾਂ ਕੱਢ ਕੱਢ ਪੈਣ ਡਿਆ ਜਿੱਦਾਂ ਮੈਂ ਲੁਕਾਇਆ ਹੁੰਦਾ ਵਾ। ਚੱਲ ਕੋਈ ਨਾ, ਲੁਕਾਇਆ ਤੇ ਮੈਂ ਹੀ ਆ, ਪਰ ਮੈਂ ਗੱਲ ਸਾਹਮਣੇ ਥੋੜੀ ਆਉਣ ਦੇਣੀ ਆ। ਲੱਭੋ ਲੱਭੋ ਜਿੱਦਾਂ ਲੱਭਿਆ ਜਾਂਦਾ। ਚੱਲ ਏਦਾਂ ਕਰਦੀ ਆ, ਜਾ ਕੇ ਪ੍ਰਭ ਦੇ ਘਰ ਦੱਸ ਕੇ ਆਉਣੀ ਉਹਨੂੰ ਵੀ ਤੇਰਾ ਬੰਦਾ ਤੇ ਪਹੁੰਚ ਗਿਆ ਉੱਥੇ ਲੈ ਕੇ ਸਰਟੀਫਿਕੇਟ। ਜੇ ਮੈਂ ਸਰਟੀਫਿਕੇਟ ਵਿੱਚੋਂ ਨਾ ਕੱਢਿਆ ਹੁੰਦਾ, ਇਹਨੇ ਤੇ ਨੌਕਰੀ ਦਵਾਤੀ ਸੀ ਮੇਰੀ ਨੂੰਹ ਨੂੰ, ਹੈਂ, ਤੇ ਮੈਨੂੰ ਤੇ ਬਣਾ ਦੇਣਾ ਸੀ ਘਰ ਦੇ ਕੰਮ ਕਰਨ ਵਾਲੀ। ਤੇ ਮੈਂ ਕਰਦੀ ਆ, ਸਾਰੀ ਉਮਰ ਲੰਘ ਜਾਣੀ ਸੀ ਮੇਰੇ ਚੌਂਕੇ ਦੇ ਵਿੱਚ ਫੂਕਾ ਮਾਰਦੀ ਦੀ, ਹੈਂ। ਆ ਜਿਹੜਾ ਮੈਂ ਮੌਕਾ ਸਾਂਭਿਆ ਵਾ ਨਾ, ਇਹ ਸਭ ਤੋਂ ਵਧੀਆ ਕੰਮ ਕੀਤਾ। ਹੁਣ ਢਿੱਡ 'ਚ ਵਲੇਟ ਜੇ ਫਿਰਨ ਡੇ ਆ, ਜਾ ਕੇ ਪ੍ਰਭ ਨੂੰ ਦੱਸ ਹੀ ਆਵਾਂ, ਹੈਂ, ਵੀ ਰੋਂਦੀ ਫਿਰਨ ਡਈ ਆ ਹੁਣ। ਪ੍ਰਭ ਭੈਣ, ਸਤਿ ਸ੍ਰੀ ਅਕਾਲ।
ਲੈ ਸਤਿ ਸ਼੍ਰੀ ਅਕਾਲ। ਬਹਿ ਜਾ।
ਹਾਏ ਹਾਏ, ਇੱਕ ਤੇ ਗਰਮੀ ਬੜੀ ਆ ਤੇ ਤੂੰ ਬਾਹਰ ਬੈਠੀ ਅੰਦਰ ਬਹਿ ਹਾਂ।
ਗਰਮੀ ਤੇ ਅੱਗ ਲੱਗੀ ਅੱਜ ਕਿਤੇ ਤੇ ਅੜੀਏ ਅੰਦਰ ਦਿਲ ਜਿਹਾ ਨਹੀਂ ਟਿਕਣ ਡਿਆ ਤੇ ਬਾਹਰ ਹਵਾ ਜਿਹੀ ਚੱਲਣ ਡਈ ਤੇ ਮੈਂ ਇੱਥੇ ਬਹਿ ਗਈ।
ਅੱਛਾ
ਪਹਿਲਾਂ ਪੱਖਾ ਲਾਇਆ ਸੀਗਾ ਤੇ ਹਵਾ ਨਾਲ ਪੱਖਾ ਜਿਹਾ ਹਿਲਦਾ ਸੀ ਤੇ ਮੈਂ ਇਦਾਂ ਹੀ ਬੰਦ ਕਰਕੇ ਤੇ ਹੁਣ ਬਹਿ ਗਈ ਆ।
ਅੱਛਾ ਅੱਛਾ,
ਕਿੱਡੀ ਸੋਹਣੀ ਹਵਾ ਆਉਣ ਡਈ।
ਆਹੋ ਉਹ ਤੇ ਗੱਲ ਠੀਕ ਆ।
ਹਾਂ।
ਸਾਡੇ ਘਰ ਤੇ ਪੂਰਾ ਬਣਿਆ ਪ੍ਰੋਗਰਾਮ।
ਅੱਛਾ।
ਆਹੋ। ਉਹ ਤੇ ਰੋਂਦੀ ਫਿਰਨ ਡਈ ਨਹੁੰ ਮੇਰੀ।
ਨਾ ਹੁਣ ਕੀ ਹੋਇਆ? ਅੱਛਾ।
ਸਰਟੀਫਿਕੇਟ ਲੱਭਣ ਡਈ ਆ।
ਆਹ ਤਾਂ ਉਹ ਵਿਚਾਰੀ ਦਾ ਕਿੱਥੋਂ ਲੱਭਣਾ ਹੁਣ, ਉਹ ਤੇ ਤੇਰੇ ਕੋਲ।
ਆਹੋ। ਆੜਾ ਤੇਰਾ ਬੰਦਾ ਪੁਆੜੇ ਦੀ ਜੜ।
ਹਾਂ।
ਇਹ ਵੇਖ ਲੈ, ਤੇਰੇ ਕਹਿਣੇ ਤੇ ਨਹੀਂ ਨਾ ਆਇਆ ਫਿਰ।
ਲੈ ਨਹੀਂ, ਇਹੋ ਜਿਹੀ ਗੱਲ ਨਹੀਂ ਕੋਈ ਵੀ। ਮੇਰੇ ਕਹਿਣੇ ਵਿੱਚ ਤੇ ਹੈਗਾ ਸੀਗਾ, ਪਰ ਜਦੋਂ ਮੈਨੂੰ ਤੂੰ ਦੱਸ ਗਈ ਨਾ ਕਿ ਮੈਂ ਲੁਕਾ ਲਿਆ ਵਾ, ਤੇ ਮੈਂ ਫਿਰ ਬਹੁਤਾ ਅੜੀਏ ਜ਼ੋਰ ਨਹੀਂ ਲਾਇਆ। ਮੈਂ ਕਿਹਾ ਐਵੇਂ ਕਾਹਤੋਂ ਬੁਰੀ ਬਣਨਾ ਵਾ ਮੈਂ, ਉਹ ਵੀ ਆਪਣਾ ਜ਼ੋਰ ਲਾ ਲੇ, ਕੋਈ ਗੱਲ ਨਹੀਂ ਆ। ਹਾਂ ਗੱਲ ਨਾ ਕਰਿਆ ਕਰਕੇ ਮੇਰੇ ਕਹਿਣੇ 'ਚ ਨਹੀਂ ਆ, ਕਹਿਣੇ 'ਚ ਮੇਰੇ ਪੂਰਾ ਵਾ।
ਚੱਲ ਚੱਲ ਕੋਈ ਨਹੀਂ, ਲਾ ਲੈ ਜ਼ੋਰ ਜਿੰਨਾ ਲਾਉਣਾ ਵਾ। ਜਾ ਕੇ ਉੱਥੋਂ ਫੋਨ ਕਰਕੇ ਦੱਸਣ ਡਿਆ ਵਾ ਵੀ ਤੀਜੇ ਸਾਲ ਵਾਲਾ ਸਰਟੀਫਿਕੇਟ ਹੈ ਨਹੀਂਗਾ ਵਿੱਚ। ਤੇ ਸਾਡੇ ਟੱਬਰ ਨੂੰ ਤੇ ਪੈ ਗਈਆਂ ਭਾਜੜਾਂ।
ਅੱਛਾ।
ਹੈਂ, ਇਹਦਾ ਪਿਓ ਵੀ ਭੱਜਾ ਫਿਰਨ ਡਿਆ ਵਾ, ਸੰਨੀ ਭੱਜਾ ਫਿਰਨ ਡਿਆ, ਦਲਜੀਤ ਹੀ ਭੱਜੀ ਫਿਰਨ ਡਈ ਆ।
ਹਾਂ। ਅੱਛਾ।
ਮੈਨੂੰ ਤੇ ਪਤਾ ਸੀ ਸਾਰੀ ਕਹਾਣੀ ਦਾ।
ਆਹੋ।
ਫਿਰ ਹਾਰ ਕੇ ਮੈਂ ਸੰਨੀ ਨੂੰ ਪੁੱਛ ਹੀ ਲਿਆ।
ਅੱਛਾ।
ਮੈਂ ਕਿਹਾ ਵੀ ਮੈਨੂੰ ਵੀ ਦੱਸ ਦਿਓ ਗੱਲ ਕੋਈ, ਮੈਂ ਵੀ ਇਹ ਘਰ ਦਾ ਮੈਂਬਰ ਵਾਂ।
ਆਹੋ।
ਆਂਦਾ ਵੀ ਮੰਮੀ ਆਹ ਗੱਲ ਹੋਈ, ਇਹਦਾ ਸਰਟੀਫਿਕੇਟ ਲੱਭਣ ਡਿਆ। ਵੇ ਮੈਂ ਕਿਹਾ ਕੀ ਪਤਾ ਇਹਨੇ ਤੀਜਾ ਸਾਲ ਲਾਇਆ ਵੀ ਕਿ ਨਹੀਂ ਲਾਇਆ।
ਅੱਛਾ। ਹਾਏ ਤੇਰਾ ਭਲਾ ਹੋ ਜੇ, ਵੇਖ ਲੈ ਕਿੱਥੋਂ ਤੱਕ ਪਹੁੰਚਣੀ ਆ ਤੂੰ ਵੀ, ਹੈਂ ਦੱਸ।
ਹੈਂ, ਤੇ ਕੀ ਪਹੁੰਚਾ? ਆਹੋ।
ਹਾਂ, ਹੱਦ ਹੀ ਹੋ ਗਈ ਤੇਰੇ ਵਾਲੀ ਵੀ ਦੱਸ।
ਤੇ ਮੈਂ ਕਿਹਾ ਇਹਨੂੰ, ਮੈਂ ਕਿਹਾ ਚੰਗੀ ਤਰ੍ਹਾਂ ਪੁੱਛ ਵੀ ਇਹਨੇ ਤੀਜਾ ਸਾਲ ਲਾਇਆ ਵੀ ਆ ਕਿ ਜਾਂ ਨਹੀਂ।
ਨਹੀਂ ਬਹੁਤੀ ਬੈੜੀ ਆ ਤੂੰ ਵੀ, ਹੈਂ ਗੱਲ ਵੇਖ ਕਿੱਥੋਂ ਕੱਢਦੀ ਆ ਵੱਖੀਆਂ ਹੀ।
ਆਏ ਹਾਏ, ਤੇ ਕਰਾਂ ਕੀ?
ਤੀਸਰਾ ਆਹ ਤੀਜਾ ਲਾਇਆ ਕਿ ਨਾ ਲਾਇਆ ਦੱਸ, ਲਾਇਆ ਤਾਂ ਉਹਦੇ ਕੋਲ ਸਰਟੀਫਿਕੇਟ ਆਇਆ ਹੈ, ਵੇਖ ਕਿੱਥੋਂ ਗੱਲਾਂ ਕਰਦੀ ਏ।
ਨਹੀਂ ਤੇ ਹੁਣ ਉਹਨੂੰ ਤੇ ਕੁਛ ਨਾ ਕੁਛ ਕਹਿਣਾ ਸੀ ਨਾ, ਹੁਣ ਆਪਣੇ ਤੇ ਸ਼ੱਕ ਪਾਉਣਾ ਸੀ ਮੈਂ।
ਆਹੋ ਨਹੀਂ ਹਾਂ ਤੇ ਗੱਲ ਤੇਰੀ ਸਹੀ ਹੈ, ਚਲਾਕ ਤੇ ਬਥੇਰੀ ਆ ਤੂੰ।
ਆਹੋ। ਤੇ ਨਾਲੇ ਗੱਲ ਇਹ ਆ ਨਾ, ਮੇਰੀਆਂ ਤੇ ਰੀਝਾਂ ਢਿੱਡ ਵਿੱਚ ਰਹਿ ਗਈਆਂ। ਹੈਂ, ਮੈਂ ਤੇ ਕਈ ਕੁਛ ਸੋਚਿਆ ਸੀ, ਮੁੰਡਾ ਵਿਆਹੂੰਗੀ ਤਗੜੇ ਘਰ ਦੇ ਵਿੱਚ, ਹੈਂ, ਕਿਤੇ ਦਾਜ ਆਊਗਾ ਟਰਾਲੀਆਂ ਭਰ ਭਰ ਕੇ।
ਹੂੰ। ਆਹੋ। ਆਹੋ।
ਮੇਰੇ ਤੇ ਸੁਪਨੇ ਧਰੇ ਦੇ ਧਰੇ ਰਹਿ ਗਏ। ਹੈਂ,
ਨਹੀਂ ਪਰ ਇੱਕ ਗੱਲ ਵਾ, ਜੇ ਉਹ ਨੌਕਰੀ ਕਰਦੀ ਤੇ ਸਰਕਾਰੀ ਨੌਕਰੀ ਉਮਰ ਭਰ ਦੀਆਂ ਰੋਟੀਆਂ ਹੁੰਦੀਆਂ ਵਾ, ਹੈਂ ਤੇ ਉਹ ਜਿਹੜੇ ਵੀ ਪੈਸੇ ਹੋਣੇ ਸੀ ਘਰੇ ਹੀ ਆਉਣੇ ਸੀਗੇ ਤੇ ਤੇਰੇ ਹੀ ਘਰ ਤੇ ਲੱਗਣੇ ਸੀਗੇ, ਤੇਰਾ ਹੀ ਘਰ ਬਣਨਾ ਸੀਗਾ, ਤੇ ਸਗੋਂ ਲੱਗਣ ਦਿੰਦੀ ਉਹਨੂੰ।
ਨੀ ਮੇਰੀ ਗੱਲ ਸੁਣ, ਮੇਰਾ ਘਰ ਬਣਿਆ ਵਾ, ਕਿਹੜੀ ਚੀਜ਼ ਬਣਨ ਵਾਲੀ ਉੱਥੇ?
ਹਾਂ।
ਸਭ ਕੁਝ ਬਣਾਇਆ ਮੈਂ।
ਆਹੋ।
ਹੈਂ, ਤੇ ਹੁਣ ਇੱਕੋ ਇੱਕ ਪੁੱਤ ਵਾ, ਇਹ ਵੀ ਨਹੁੰ ਪਾਉਂਦੀ ਵਰਦੀ ਤੇ ਸਵੇਰੇ ਉੱਠ ਕੇ ਤੁਰ ਪੈਂਦੀ, ਸ਼ਾਮਾਂ ਨੂੰ ਘਰ ਆਉਂਦੀ।
ਉਹ ਤੇ ਗੱਲ ਸਹੀ ਹੈ ਤੇਰੀ।
ਤੇ ਮੈਨੂੰ ਕੁੱਤੇ ਨੇ ਵੱਢਿਆ ਵੀ ਮੈਂ ਸਾਰਾ ਦਿਨ ਉੱਠ ਕੇ ਕੰਮ ਕਰਦੀ ਰਵਾਂ?
ਹੂੰ। ਹਾਂ ਹਾਂ ਤੇ ਗੱਲ ਤੇਰੀ ਸਹੀ ਆ।
ਹੈਂ, ਮੇਰੀ ਤੇ ਉਮਰ ਲੰਘ ਜੂ ਸਾਰੀ ਉਮਰ ਚੌਂਕੇ ਵਿੱਚ ਫੂਕਾਂ ਮਾਰਦੀ ਦੀ।
ਹੂੰ ਹੂੰ।
ਹੈਂ, ਮੇਰਾ ਨੀ ਜੀ ਕਰਦਾ ਮੈਂ ਵੀ ਮੰਜੇ ਤੇ ਸਰਦਾਰਨੀ ਬਣ ਕੇ ਰੋਟੀ ਖਾਵਾਂ?
ਆਹੋ ਨਹੀਂ ਇਹ ਤੇ ਗੱਲ ਹੈਗੀ ਤੇਰੀ।
ਹੈਂ, ਮੈਂ ਕੀ ਕਰਨੀਆਂ ਤੇ ਨੌਕਰੀਆਂ?
ਆਹੋ।
ਠੀਕ ਵਾ ਨਾ?
ਆਹੋ ਜੇ ਉਹ ਚਲ ਜਾਂਦੀ ਤੇ ਤੂੰ ਤੇ ਫਿਰ ਸਾਢੇ ਚੁੱਲ੍ਹੇ 'ਚ ਰਹਿਣਾ ਸੀਗਾ, ਕਦੀ ਸਵੇਰ ਦੀਆਂ ਬਣਾ ਲਾ ਤੇ ਕਦੀ ਦੁਪਹਿਰ ਦੀਆਂ ਬਣਾ ਲਾ।
ਆਹੋ। ਹੋਰ ਤੈਨੂੰ ਕੀ ਪਤਾ ਵਾ ਕਿੱਦਾਂ ਪਾਪੜ ਵੇਲੇ ਆ ਹੁਣ ਮੈਂ।
ਆਹੋ।
ਹੈਂ,
ਚੱਲ ਵਧੀਆ ਕੀਤਾ ਹੁਣ ਜੋ ਕੁਛ ਹੋਇਆ, ਚੱਲ ਹੁਣ ਕੀ ਹੱਥ ਆਉਣਾ ਵਾ, ਹੁਣ ਤੇ ਵਿਚਾਰੀ ਨੂੰ ਨੌਕਰੀ ਮਿਲਣੀ ਨਹੀਂ ਆ, ਹੁਣ ਘਰੇ ਦੀ ਘਰੇ ਰਹਿਣਾ ਉਹਨੇ, ਹੁਣ ਕਿੱਧਰ ਨੂੰ ਜਾਣਾ ਵਾ, ਕੋਈ ਗੱਲ ਨਹੀਂ ਆ, ਹੁਣ ਨੀ ਟੈਨਸ਼ਨ ਲੈ।
ਆਹੋ, ਤੇ ਜਿਹੜਾ ਉਹਦਾ ਕੰਮ ਆ, ਮੁੰਡਾ ਡਿਆ ਨੌਕਰੀ ਕਰਨ, ਕਰੀ ਜਾਵੇ।
ਆਹ ਚੱਲ ਕਮਾਉਣ ਹੀ ਡਿਆ ਵਾ।
ਹੈਂ, ਬਥੇਰੀ ਪੈਲੀ ਬੰਨਾ ਵਾ, ਇਹਨਾਂ ਜੋਗਾ ਹੀ ਆ, ਅਸੀਂ ਕਰਨਾ ਵਾ।
ਆਹੋ।
ਆਹੋ।
ਉਹਨਾਂ ਨੂੰ ਪਤਾ ਤੂੰ ਆਈ ਇੱਧਰ?
ਲੈ ਲੱਗ ਜੇ ਤਾਂ ਲੱਗ ਜੇ, ਮੈਨੂੰ ਡਰ ਥੋੜੀ ਪਿਆ ਵਾ ਕਿਸੇ ਦਾ।
ਹੁਣ ਘਰੇ ਹੀ ਆ ਸਾਰੇ ਜਾਣੇ?
ਘਰੇ ਹੀ ਆ, ਰੋਣ ਡੇ ਅੰਦਰ ਬਹਿ ਕੇ।
ਹਾਏ ਹਾਏ ਦੱਸ, ਉਹ ਵਿਚਾਰੀ ਤੇ ਜ਼ਿਆਦਾ ਰੋਂਦੀ ਹੋਣੀ ਆ।
ਹਾਂ, ਤੇ ਰੋਂਦੀ ਰਵੇ, ਹਰੇ ਆਪਣੇ ਭਰਾ ਨੂੰ ਫੋਨ ਕਰਨ ਡਈ ਸੀ।
ਅੱਛਾ।
ਤੇ ਉਹ ਵੀ ਆਂਦਾ ਸੀ ਮੈਂ ਆਉਣਾ ਵਾ।
ਅੱਛਾ।
ਉਹ ਵੀ ਆਉਣ ਹੀ ਵਾਲਾ ਹੋਣਾ ਤੂਤ ਜਿਹਾ।
ਆਏ ਭਰਾ ਨੇ ਕੀ ਲੈਣ ਆਉਣਾ ਵਾ? ਦੱਸ ਉਹਨੇ ਸਰਟੀਫਿਕੇਟ ਲੱਭ ਕੇ ਦੇਣਾ ਉਹਨੂੰ?
ਤੇ ਭੈਣ ਨੂੰ ਹੌਸਲਾ ਦੇਣ ਆਉਣਾ, ਹੋਰ ਕਰਨ ਆਉਣਾ ਵਾ।
ਹਾਏ ਹਾਏ ਅੱਛਾ। ਤੇ ਉਹ ਫੋਨ ਤੇ ਦੇ ਛੱਡਦਾ।
ਆਹੋ। ਫੋਨ ਤੇ ਨਹੀਂ ਨਾ ਦੇਣਾ, ਜਿਹੜਾ ਬਹੁਤਾ ਅਸਰ ਹੋਣਾ ਲਾਗੇ ਆਣ ਕੇ ਹੋਣਾ ਨਾ ਭੈਣ ਦੇ।
ਹਾਂ।
ਆਹੋ, ਆਉਂਦਾ ਹੋਣਾ ਤੁਰਿਆ ਮੂੰਹ ਚੁੱਕੀ, ਉਹ ਵੀ ਉਹ ਕਿਹੜਾ ਘੱਟ ਵਾ।
ਇਹ ਤੇ ਗੱਲ। ਚੱਲ ਕੋਈ ਗੱਲ ਨਹੀਂ, ਇਸੇ ਬਹਾਨੇ ਮਿਲ ਜੁਲ ਜਾਊਗਾ, ਨਾਲੇ ਤੈਨੂੰ ਫਰੂਟ ਦੇ ਜਾਊਗਾ, ਦੋ ਦਿਨ ਸੌਖੇ ਨਿਕਲ ਜਾਣਗੇ ਤੇਰੇ।
ਨਾ ਆਹੋ, ਟੋਕਰੀ ਆਉਣੀ ਆ ਤੇ ਤੂੰ ਹੀ ਲੱਲੀ ਵਿੱਚੋਂ।
ਆਹ ਦੇ ਜੀ ਮੈਨੂੰ ਵੀ ਤੇ ਚਾਰ ਸੇਬ ਕੱਢ ਕੇ ਮੈਂ ਵੀ ਖਾ ਲੂੰਗੀ।
ਆਹ, ਖਾ ਲਈ ਵਿੱਚੋਂ ਤੂੰ ਵੀ। ਆਹ।
ਚੱਲ ਬਹਿ ਤੂੰ ਹੈਂ, ਮੈਂ ਚਾਹ ਬਣਾ ਲਿਆਵਾਂ ਘੁੱਟ ਘੁੱਟ।
ਜੇ ਚਾਹ ਪੀਣ ਬਹਿ ਗਈ ਨਾ ਤੇ ਇਹਨਾਂ ਨੂੰ ਪਤਾ ਲੱਗ ਜਾਣਾ ਬਲਾਵਾਂ ਨੂੰ ਵੀ ਪ੍ਰਭ ਕੋ ਚਲ ਗਈ ਆ ਫੇਰ ਇਹ ਦੱਸਣ।
ਹਾਂ। ਲੈ ਤੇ ਫਿਰ ਹੁਣੇ ਤੂੰ ਕਹਿਣ ਡਈ ਆ, ਪਤਾ ਡਰ ਨਹੀਂ ਪਿਆ ਮੈਨੂੰ, ਤੇ ਹੁਣੇ ਤੂੰ ਡਰਨ ਨੂੰ ਡੈ ਪਈ ਆ।
ਆ ਚੱਲ ਫਿਰ ਵੀ ਘਰ ਦਾ ਹੁਣ ਥੋੜਾ ਬਹੁਤਾ ਤੇ ਵੇਖਣਾ ਹੀ ਪੈਂਦਾ ਵਾ।
ਆਹ ਆਹੋ ਚੱਲ ਵੇਖਣਾ ਤੇ ਪੈਂਦਾ ਹੀ ਆ।
ਆ ਫੇਰ ਕਹਿਣਾ ਵੀ ਘਰ ਦੀ ਕੋਈ ਵੀ ਗੱਲ ਹੁੰਦੀ ਜਾ ਕੇ ਪਹੁੰਚਾਉਣ ਚੱਲ ਜਾਂਦੀ ਆ।
ਨਹੀਂ ਮੇਰਾ ਵੀ ਟਾਈਮ ਨਹੀਂ ਲੰਘਣ ਡਿਆ, ਸਵੇਰ ਦੀ ਇਕੱਲੀ ਟੱਕਰਾਂ ਮਾਰਨ ਡਈ, ਕਦੀ ਐ ਨੂੰ ਕਦੀ ਐ ਨੂੰ, ਹੈਂ ਇਕੱਲੇ ਬੰਦੇ ਦਾ ਕੀ ਹਾਲ ਹੁੰਦਾ ਵਾ।
ਹੂੰ।
ਚੰਗਾ ਕੀਤਾ ਤੂੰ ਆ ਗਈ, ਦੋ ਘੜੀਆਂ ਸੌਖੀਆਂ ਨਿਕਲ ਗਈਆਂ ਮੇਰੀਆਂ।
ਚੱਲ ਮੇਰੀ ਗੱਲ ਸੁਣ, ਹੁਣ ਮੈਂ ਜਾਵਾਂ ਵੇਖਾਂ ਜਾ ਕੇ ਵੀ ਕੀ ਮਾਹੌਲ ਵਾ, ਹੈਂ? ਤੇ ਨਾਲੇ ਉਹ ਵੀ ਮੂੰਹ ਚੁੱਕੀ ਆਉਂਦਾ ਹੋਣਾ ਵਾ।
ਚੱਲ ਠੀਕ ਆ।
ਹੈਂ?
ਚੱਲ ਚੱਲ ਚੰਗਾ।
ਚੱਲ ਚੰਗਾ ਫਿਰ। ਹਾਂ।
ਵੇਖ ਹੈਂ ਕਿੱਡੀ ਚਾਤਰ ਜਨਾਨੀ ਆ, ਚਾਰੇ ਪਾਸੇ ਘੁੰਮਦੀ ਆ ਕਿਤੇ, ਐਨ ਫੋਨ ਸਲਾਈ ਵਾਂਗੂ ਫਿਰ ਜਾਂਦੀ ਹਰ ਘਰ, ਮਿੰਟੋ ਮਿੰਟੀ ਖਬਰਾਂ ਪਹੁੰਚਾ ਜਾਂਦੀ ਆਪਣੇ ਘਰ ਦੀਆਂ। ਦੱਸ ਜਿਹੜੀ ਨਹੁੰ ਦੀ ਨੀ ਬਣਦੀ ਉਹਨੇ ਤੇਰੀ ਕੀ ਬਣਨਾ ਪ੍ਰਭ ਕੁਰੇ, ਇਹ ਤੋਂ ਦੂਰ ਹੀ ਰਹਿ ਤੇ ਚੰਗੀ ਗੱਲ ਵਾ, ਨਹੀਂ ਤੇ ਬਹੁਤੀ ਲਾਗੇ ਲੱਗੀ ਤੇ ਤੈਨੂੰ ਵਿੱਚੋਂ ਅੰਦਰੋਂ ਅੰਦਰ ਹੀ ਨੇ ਕਈ ਕੁਛ ਕਰ ਜਾਣਾ ਈ ਓ।